ਅਸੀਂ ਮੋਟਰਸਾਈਕਲ ਤੇ ਜਾਂਦੇ ਸੀਗੇ ਤੇ ਗੰਨਿਆਂ ਵਾਲੀ ਟਰਾਲੀ ਦੀ ਨਾ ਲੱਦ ਲੱਦੀ ਹੋਈ ਸੀ ਉਹਨਾਂ ਨੇ ਭਾਜੀ ਤੇ ਟਰਾਲੀ ਹਿੱਲਦੀ ਸੀ ਟਰਾਲੀ ਹਿੱਲਦੀ ਸੀ ਦੇਖ ਕੇ ਅਸੀਂ ਮੜਾ ਜਾ ਆਪਣਾ ਮੁਰਛਾ ਰੋਕ ਲਿਆ ਵੀ ਟਰਾਲੀ ਡੰਗ ਜਾਵੇ ਪਰ ਉਹਨਾਂ ਨੇ ਭਾਜੀ ਓਵਰਲੋਡ ਟਰਾਲੀ ਉਹਨਾਂ ਨੇ ਕੋਈ ਬ੍ਰੇਕ ਮਾਰਨ ਦੀ ਕੋਸ਼ਿਸ਼ ਨਹੀਂ ਕੀਤੀ ਵੀ ਅਸੀਂ ਬ੍ਰੇਕ ਹੀ ਮਾਰ ਲਏ ਚਲੋ ਕੋਈ ਖੜਾ ਆ ਜਾਂ ਡੰਗ ਜਾਵੇ ਨਾ ਟਰਾਲੀ ਹਿੱਲਦੀ ਇਹਨਾਂ ਨੇ ਰੋਕੀ ਨਹੀਂ ਭਾਜੀ ਇੰਨੇ ਇੰਨੇ ਗੰਦਿਆਂ ਉਪਰ ਦਾ ਗੇਟ ਰਾਲੀਆ ਭਰਲੇ ਭਾਈ ਕੇ ਦੀ ਜਾਨ ਦੇ ਨਾਲੇ ਦਵੇਂ ਤੇ ਮੇਰਾ ਮੁੰਡਾ ਲੈ ਗਿਆ ਤਾਂ ਤਾ ਮੇਰੇ ਮੇਰਾ ਭਤੀਜਾ ਧੱਲੇ ਆ ਗਿਆ ਮੇਰੀ ਲਾਤ ਟੁੱਟ ਗਈ ਭਾਈ ਇਹਨੇ ਮੀਆਂ ਜਾਨਾਂ ਦਾ ਕੋਣ ਜੂ ਬੇਵਾਰ ਐ ਪ੍ਰਸ਼ਾਸਨ ਜਿੱਦਾਂ ਵੀ ਉੱਪਰ ਲਾ ਹੈਗਾ ਇਹਨੇ ਸਾਰਾ ਚਾਹੀਦਾ ਕਿ ਮੱਲਾ ਕਹਿੰਦਾ ਢੰਗ ਤਰੀਕੇ ਦੇ ਨਾਲ ਇਹਨਾਂ ਦੇ ਸਾਰੀ ਕਾਰਵਾਈ ਕੀਤੀ ਜਾਵੇ ਜਿਹੜਾ ਵੀ ਰੋਡ ਪੱਟਿਆ ਗਲਤ ਤਰੀਕੇ ਨਾਲ ਜਿਹੜਾ ਰੋਡ ਇਚਾਰਜ ਇਹਨਾਂ ਦਾ ਹੈਗਾ ਠੇਕੇਦਾਰ ਉੱਤੇ ਕਾਰਵਾਈ ਕੀਤੀ ਜਾਣੀ ਚਾਹੀਦੀ ਆ ਇਹ ਐਕਸੀਡੈਂਟ ਹੋਇਆ ਕਿੱਥੇ ਕਰਕੇ ਇਹ ਇਹ ਭਾਜੀ ਪਰਜੀਆਂ ਰੋਡ ਤੇ ਸੁਪਰ ਸਟੋਰ ਕਰਿਆਦਾ ਸਟੋਰ ਆ ਅੱਛਾ ਜੀ ਉਹਦੀ ਦੁਕਾਨ ਦੇ ਬਾਹਰ ਤੁਸੀਂ ਕਿੰਨੇ ਜਣੇ ਸੀ ਹਾਂ ਜੀ ਮੈਂ ਇੱਕ ਮੈਂਚਗਾ ਕਿ ਮੇਰਾ ਮੁੰਡਾ ਮੇਰਾ ਭਤੀਜਾ ਤਿੰਨ ਜਣੇ ਜਿਹਦੀ ਡੈਥ ਹੋਈ ਉਹ ਤੁਹਾਡਾ ਕੀ ਲੱਗਦਾ ਮੇਰਾ ਬੇਟਾ ਯੋਰਾਜ ਉਹ ਸਾਡੇ ਕੋਲ ਸਵੇਰੇ ਤਕਰੀਬਨ 8:30 ਵਜੇ ਦੋ ਪੇਸ਼ਟ ਲੈ ਕੇ ਆਏ ਨੇ ਜਿਨ੍ਹਾਂ ਦਾ ਐਕਸੀਡੈਂਟ ਹੋਇਆ ਸੀ ਮਾਖਪੁਰ ਗੰਨੇ ਦੀ ਕਹਿੰਦੇ ਟਰਾਲੀ ਜਿਹੜੀ ਉਲਟ ਗਈ ਉਹ ਦੋਨੋਂ ਤਿੰਨ ਜਣੇ ਸੀਗੇ ਐਕਚੁਅਲੀ ਇਹ ਫਾਦਰ ਸੀਗਾ ਨਾਲ ਉਹਦੇ ਦੋ ਬੱਚੇ ਸੀਗੇ ਇੱਕ ਦਿਨ ਕੰਦੇ ਕੇ ਰਾਤੀ ਜਿਹੜਾ ਬੱਚਾ ਛੋਟਾ ਸੀ ਯੋਗਰਾਜ ਉਹਦੀ ਤੇ ਕੰਦੇ ਮੋਕੇ ਤੇ ਡੈਥ ਹੋ ਗਈ ਤੇ ਔਰ ਦੋ ਜਣੇ ਜਿਹੜੇ ਸਵੇਰੇ ਸਾਡੇ ਪਹਿਲਾਂ ਕਿਸੇ ਹਸਪੀਟਲ ਮੈਂ ਤੋਂ ਦਾਖਲ ਸੀਗੇ ਸਵੇਰੇ ਸਾਡੇ ਕੋਲ ਲੈ ਕੇ ਆਏ ਸਾਡੇ 8:30 ਵਜੇ ਔਰ ਜਿਹੜਾ ਅਰਵਿੰਦਰ ਕੁਮਾਰ ਹੈ ਅਰਵਿੰਦਰ ਕੁਮਾਰ ਉਹਦੀ ਏਜ ਤਕਰੀਬਨ 45 ਸਾਲ ਦੀ ਹੋਣੀ ਜਿਹੜਾ ਬੱਚਿਆਂ ਦਾ ਫਾਦਰ ਹੈ ਉਹਦੇ ਫ੍ਰੈਕਚਰ ਹੈ ਗਈ ਹੈ ਲੱਤ ਦੀ ਤੇ ਕੰਡੀਸ਼ਨ ਉਹਦੀ ਠੀਕ ਹੈਗੀ ਹੈ ਗੱਲ ਪਤਾ ਕਰਦਾ ਹੈ ਹੀ ਇਸ ਆਈ ਥਿੰਕ ਕਿਉਂ ਆਊਟ ਆਫ ਰੇਂਜ ਏਰੀਆ ਦੂਜਾ ਬੱਚਾ ਜਿਹੜਾ ਹੈ 15 ਸਾਲ ਦਾ ਹੈ ਤੇ 15 ਸਾਲ ਦਾ ਬੱਚਾ ਉਹਦੀ ਕੰਡੀਸ਼ਨ ਬਿਲਕੁਲ ਠੀਕ ਹੈ ਛੋਟੀ ਮੋਟੀਆਂ ਉਹਦੇ ਵਿੱਚ ਚੱਲੇ ਦੇ ਰਗੜਾਈਆਂ ਨੇ ਇਹ ਸਾਡੇ ਕੋਲ ਦੋਨੋਂ ਨੂੰ ਲੈ ਕੇ ਆਏ ਨੇ ਔਰ ਅੰਡਰ ਟਰੀਟਮੈਂਟ ਉਹਨੂੰ ਚਾਹਦੇ ਨੇ ਕੱਲ ਸ਼ਾਮ ਫਰਜ਼ੀਆਂ ਤੋਂ ਮੈਟਰ ਰੋਡ ਜਿਹੜਾ ਕੁਆਲਟੀ ਸੂਟ ਸ਼ਾਪ ਹੈ ਉਹਦੇ ਸਾਹਮਣੇ ਗੰਨੇ ਦੀ ਟਰਾਲੀ ਆ ਰਹੀ ਸੀ ਤੇ ਨਾਲ ਹੀ ਇੱਕ ਬਾਈਕ ਤੇ ਤਿੰਨ ਸਵਾਰ ਸੀਗੇ ਉਹ ਸੜਕ 'ਚ ਜੋ ਵੀਡੀਓ ਦਿਖ ਰਹੀ ਆ ਉਹਨੇ ਸੜਕ ਤੇ ਉਹ ਟਰਾਲੀ ਜਿਹੜੀ ਆ ਉਹ ਬਾਈਕ ਦੇ ਉੱਤੇ ਗੰਨੇ ਦੀ ਢੇਰੀ ਹੋ ਜਾਂਦੀ ਹੈ ਉਸ ਤੋਂ ਬਾਅਦ ਉੱਥੇ ਪੁਲਿਸ ਵੀ ਮੌਕੇ ਤੇ ਪਹੁੰਚਦੀ ਆ ਤੇ ਆਮ ਪਬਲਿਕ ਵੀ ਤੇ ਦੋਨੋਂ ਪੁਲਿਸ ਤੇ ਪ੍ਰੋਬਲਮ ਰਲ ਕੇ ਉਹਨਾਂ ਜਿਹੜੇ ਗੰਨਿਆਂ ਦੇ نیچے ਸੀਗੇ ਉਹਨਾਂ ਨੂੰ ਉਹਦੇ ਜੋ ਕੱਢ ਕੇ ਤੇ ਹਸਪੀਟਲ ਇਮੀਡੀਟ ਭੇਜਿਆ ਤੇ ਲੇਟ ਨਾਈਟ ਖਬਰ ਮਿਲੀ ਕਿ ਉਹ ਤੇ ਇੱਕ ਬੱਚਾ ਹੈਗਾ ਜੋ ਰਾਜ ਸਿੰਘ ਪੁੱਤਰ ਰਵਿੰਦਰਪਾਲ ਸਿੰਘ ਉਸ ਕਾਲਾ ਜੋ ਕਰਮਪੁਰ ਮੈਥਪੁਰ ਦਾ ਰਹਿਣ ਵਾਲਾ ਇਹਦੀ ਡੈਥ ਹੋਣ ਦੀ ਖਬਰ ਮਿਲੀ ਤੇ ਸਵੇਰੇ ਉਹਦੇ ਕੁਝ ਪਰਿਵਾਰ ਦੇ ਮੈਂਬਰ ਤੇ ਇਲਾਕੇ ਦੇ ਲੋਕ ਵੀ ਆਏ ਜੋ ਦੀ ਸਟੇਟਮੈਂਟ ਦੇਣਗੇ ਉਹਦੇ ਅਨਸਾਰ ਜੋ ਲੀਗਲੀਗ ਹੈਗਾ ਕਾਰਵਾਈ ਗਲਤੀ ਦੇ ਖਿਲਾਫ ਜਿਹੜੀ ਉਹ ਕੀਤੀ ਜਾਊਗੀ ਸਰ ਇਹਦੇ ਵਿੱਚ ਇੰਜਨ ਹਾਂ ਦੋ ਜਣੇ ਇੱਕ ਕਾਲਾ ਹੈਗਾ ਰਵਿੰਦਰਪਾਲ ਸਿੰਘ ਜਿਹੜੇ ਸਪੋਲਾ ਤੇ ਦੂਸਰਾ ਮੋਤ ਦੋ ਜਣੇ ਹੋਰ ਇੰਜਰਡ ਵੀ ਹੈਗੇ ਆ ਤੇ ਇਹਨਾਂ ਦੀ ਸਟੇਟਮੈਂਟ ਲੈ ਕੇ ਬੰਦੀ ਕਾਨੂੰਨੀ ਕਾਰਵਾਈ ਜਿਹੜੀ ਹੈ ਇਹ ਕਮਲੋ ਹਸਪੀਟਲ ਨੂੰ ਕੋਦਰ ਦਾ ਪਤਾ ਲੱਗਿਆ ਬਾਕੀ ਹੁਣ ਜਿੱਥੇ ਦੱਸਦੇ ਤੇ ਉੱਥੇ ਜਾ ਕੇ ਉਹਦੀ ਸਟੇਟਮੈਂਟ ਰਿਕਾਰਡ ਕਰ ਲਈ ਜਾਏਗੀ ਕੰਡੀਸ਼ਨ ਆ ਇਹ ਜਾ ਕੇ ਪਤਾ ਲੱਗੂਗਾ ਜੀ ਤੇ ਹੁਣ ਕੀ ਕਾਰਵਾਈ ਕੀਤੀ ਜਾ ਰਹੀ ਹੈ ਹਾਂ ਜੋ ਇਹ ਸਟੇਟਮੈਂਟ ਦੇਣੀ ਹੈ ਜੀ ਉਹਨਾਂ ਨੇ ਜਿਹੜੀ ਸਟੇਟਮੈਂਟ ਲਿਖਾਉਣਗੇ ਪੁਲਿਸ ਵੱਲੋਂ ਉਹਦੇ ਤੇ ਲੀਗਲੀ ਬੰਦ ਐਕਸ਼ਨ ਜਿਹੜਾ ਕੀਤਾ ਜਾ ਰਿਹਾ ਹੈ। ਜਿਹੜਾ ਗੰਨੇ ਦੀ ਫਾਦੀ ਲੈ ਕੇ ਆ ਰਿਹਾ ਸੀ ਉਹਨੂੰ ਗ੍ਰਿਫਤਾਰ ਕਰ ਲਿਆ ਗਿਆ ਕੀ? ਹਾਂ ਲੋੜ ਹੈ ਧਿਆਨ ਚਾਜੇ। ਅ ਜਦੋਂ ਵੀ ਕਾਰਵਾਈ ਜਿਹੜੀ ਸਾਡੀ ਪ੍ਰੋਸੀਡਿੰਗ ਹੋ ਜੋਗੀ ਉਹਨੂੰ ਗ੍ਰਿਫਤਾਰ ਜ਼ਰੂਰ ਕਰਾਂਗੇ। ਉਹ ਕਿੱਥੇ ਦਾ ਸੀਗਾ? ਉਹ ਬਾਲੂਕੇ ਖਰਦਪੈਣਾ ਹੈਗਾ ਉਹਦੇ ਦਸਰੇ ਨੇ ਸੁਖਵਿੰਦਰ ਸਿੰਘ ਜਿਹੜੇ ਸਾਬਾ ਨਾਂ ਦਾ ਰੱਖਤੀ ਹੈਗਾ ਉਹ ਜਿੰਮੇਦਾਰ ਗੰਨਾ ਲੈ ਕੇ ਆ ਰਿਹਾ ਸੀਗਾ। ਇਹ ਜਿਵੇਂ ਦੇਖ ਰਹੇ ਜੀ ਇਹਦੇ ਵਿੱਚ ਕਿਹੜੀ ਕਿਹੜੀ ਗਲਤੀ ਹੈਗੀ ਆ ਗਲਤੀ ਜੋ ਵੀ ਹੈਗਾ ਉਹ ਦੇਖਾ ਕਰਵਾ ਕੀਤੀ ਜਾ